India ਦੀ ਇੱਕ ਬਹੁਤ ਹੀ ਜ਼ਿਆਦਾ ਫੇਮਸ ਟੂਰਿਸਟ ਜਗ੍ਹਾ ਵਾ, ਉਹਦਾ ਨਾਮ ਆ ਮਸੂਰੀ। ਤੇ ਮਸੂਰੀ ਦੀ ਸਭ ਤੋਂ ਉੱਚੀ ਤੇ ਫੇਮਸ ਜਗ੍ਹਾ ਹੈਗੀ ਆ ਜਾਰਜ ਐਵਰੈਸਟ। ਜਾਰਜ ਐਵਰੈਸਟ ਦਾ ਆਪਣਾ ਇੱਕ ਬਹੁਤ ਹੀ ਇੰਪੋਰਟੈਂਟ itihas ਰਿਹਾ। ਸਭ ਤੋਂ ਪਹਿਲੀ ਚੀਜ਼ ਤਾਂ ਇਹ ਆ ਕਿ ਜਾਰਜ ਐਵਰੈਸਟ ਦਾ ਨਾਮ ਕਿਹਦੇ ਨਾਂ ਦੇ ਉੱਤੇ ਪਿਆ? ਖੁਦ ਇੱਕ ਇਨਸਾਨ ਸਰ ਜਾਰਜ ਐਵਰੈਸਟ ਦੇ ਨਾਂ ਦੇ ਉੱਤੇ। ਸਰ ਜਾਰਜ ਐਵਰੈਸਟ ਇੱਕ ਸਰਵੇਅਰ ਸੀਗੇ ਤੇ ਮਸੂਰੀ ਦੇ ਵਿੱਚ ਅਠਾਰਾਂ ਸੌ ਬੱਤੀ ਤੋਂ ਲੈ ਕੇ ਅਠਾਰਾਂ ਸੌ ਤਰਤਾਲੀ ਤੱਕ ਉਹ ਰਹਿੰਦੇ ਰਹੇ ਆ। ਉਹਨਾਂ ਨੂੰ ਭੂਗੋਲ ਦੇ ਵਿੱਚ ਬਹੁਤ ਹੀ ਜ਼ਿਆਦਾ ਦਿਲਚਸਪੀ ਸੀ। ਇੰਡੀਆ ਦੀਆਂ ਅਲੱਗ-ਅਲੱਗ ਜਗ੍ਹਾ ਦੇ ਉੱਪਰ ਉਹ ਜਾਂਦੇ ਰਹੇ, ਪਰ ਫਾਈਨਲੀ ਪੂਰੇ ਗਿਆਰਾਂ ਸਾਲ ਦੇ ਲਈ ਉਹ ਮਸੂਰੀ ਰੁਕਦੇ ਆ ਤੇ ਇਸੇ ਜਗ੍ਹਾ ਤੋਂ ਸਭ ਤੋਂ ਪਹਿਲੀ ਵਾਰੀ ਸਰ ਜਾਰਜ ਐਵਰੈਸਟ ਨੇ ਹੀ ਦੁਨੀਆ ਦੀ ਸਭ ਤੋਂ ਉੱਚੀ ਚੋਟੀ ਮਾਊਂਟ ਐਵਰੈਸਟ ਨੂੰ ਦੇਖਿਆ ਤੇ ਉਸ ਤੋਂ ਬਾਅਦ ਮਾਊਂਟ ਐਵਰੈਸਟ ਦਾ ਨਾਮ ਉਹਨੂੰ ਲੱਭਣ ਵਾਲੇ ਸਰ ਜਾਰਜ ਐਵਰੈਸਟ ਦੇ ਨਾਂ ਦੇ ਉੱਤੇ ਪੈਂਦਾ ਵਾ। ਪੂਰੇ ਇੰਡੀਆ ਦਾ ਭੂਗੋਲਿਕ ਰੂਪ ਦੇ ਉੱਪਰ ਸਰਵੇ ਕਰਨ ਦਾ ਕੰਮ ਜਿਹੜਾ ਹੁੰਦਾ, ਉਹ ਅਸਲ ਦੇ ਵਿੱਚ ਸਟਾਰਟ ਹੁੰਦਾ ਸਾਲ ਅਠਾਰਾਂ ਸੌ ਛੇ ਦੇ ਵਿੱਚ। ਵਿਲੀਅਮ ਲੈਂਬਟਨ ਨਾਂ ਦੇ ਇੱਕ ਇਨਸਾਨ ਇਹਨੂੰ ਸ਼ੁਰੂ ਕਰਦੇ ਆ। ਉਸ ਤੋਂ ਬਾਅਦ ਉਹਨਾਂ ਦਾ ਕੀਤਾ ਹੋਇਆ ਕੰਮ ਜਿਹੜਾ ਕਿ ਅੱਧ ਵਿਚਾਲੇ ਰਹਿ ਜਾਂਦਾ, ਉਹਨੂੰ ਅੱਗੇ ਪੂਰਾ ਕਰਦੇ ਨੇ ਸਰ ਜਾਰਜ ਐਵਰੈਸਟ। ਤੇ ਉਹਨਾਂ ਦੇ ਪੂਰੇ ਇੰਡੀਆ ਦੇ ਵਿੱਚ ਕੀਤੇ ਹੋਏ ਸਾਰੇ ਦੇ ਸਾਰੇ ਭੂਗੋਲਿਕ ਸਰਵੇਆਂ ਦੇ ਵਿੱਚੋਂ ਇੱਕ ਸੀਗਾ ਜਿਨ੍ਹਾਂ ਉਹ ਗਿਆਰਾਂ ਸਾਲ ਮਸੂਰੀ ਦੇ ਵਿੱਚ ਰਹਿੰਦੇ ਨੇ ਤੇ ਉੱਥੇ ਬੈਠ ਕੇ ਇੱਕ ਇੰਨੀ ਜ਼ਿਆਦਾ ਵੱਡੀ ਖੋਜ ਕਰ ਦਿੰਦੇ ਨੇ। ਜੇ ਤੁਸੀਂ ਕਦੇ ਮਸੂਰੀ ਜਾਓਗੇ ਤਾਂ ਗਾਂਧੀ ਚੌਂਕ ਤੋਂ ਪੂਰੇ ਛੇ ਕਿਲੋਮੀਟਰ ਦੂਰੀ ਦੇ ਉੱਪਰ ਸਥਿਤ ਅੱਜ ਵੀ ਹੈਗਾ ਵਾ ਉਹਨਾਂ ਦਾ ਉਹ ਘਰ, ਉਹਨਾਂ ਦੀ ਉਹ ਰਿਹਾਇਸ਼ ਜਿੱਥੇ ਉਹ ਇਹ ਵਾਲੇ ਗਿਆਰਾਂ ਸਾਲ ਰਹੇ ਨੇ। ਅੱਜ ਤੋਂ ਤਕਰੀਬਨ ਇੱਕ ਸੌ ਅੱਸੀ ਸਾਲ ਪਹਿਲਾਂ ਇੱਕ ਇਨਸਾਨ ਨੇ ਮਸੂਰੀ ਬੈਠ ਕੇ ਮਾਊਂਟ ਐਵਰੈਸਟ ਦੀ ਤਕਰੀਬਨ ਤਕਰੀਬਨ ਬਿਲਕੁਲ ਐਗਜ਼ੈਕਟ ਮੈਜ਼ਰਮੈਂਟ ਦੇਤੀ, ਜਿੰਨੀ ਮਾਊਂਟ ਐਵਰੈਸਟ ਦੀ ਹਾਈਟ ਹੈਗੀ ਆ ਪੂਰੀ ਦੀ ਪੂਰੀ ਸਹੀ ਐਕੂਰੇਸੀ ਦੇ ਵਿੱਚ ਦੱਸਤੀ ਸੀ। ਪਰ ਅੱਜ ਦੇ ਵੀਡੀਓ ਦੇ ਵਿੱਚ ਆਪਾਂ ਗੱਲ ਮਾਊਂਟ ਐਵਰੈਸਟ ਦੀ ਨਹੀਂ ਕਰਨ ਜਾ ਰਹੇ, ਆਪਾਂ ਗੱਲ ਕਰਨ ਜਾ ਰਹੇ ਹਾਂ ਉਸ ਪ੍ਰਾਪਰਟੀ ਦੀ ਜਿਹੜੀ ਕਿਸੇ ਟਾਈਮ ਦੇ ਉੱਪਰ ਇੰਡੀਆ ਦਾ ਇੱਕ ਸ਼ਾਨਾ ਮੱਤਾ itihas ਸੀਗੀ ਤੇ ਜਿਹੜੀ ਕਿ ਫੈਲੀ ਹੋਈ ਆ ਇੱਕ ਸੌ ਬਿਆਲੀ ਏਕੜ ਦੇ ਵਿੱਚ, ਤੇ ਜਿੱਥੇ ਬੈਠ ਕੇ ਹੀ ਸਰ ਜਾਰਜ ਐਵਰੈਸਟ ਨੇ ਮਾਊਂਟ ਐਵਰੈਸਟ ਨੂੰ ਸਭ ਤੋਂ ਪਹਿਲੀ ਵਾਰ ਦੇਖਿਆ। ਨਾਲ ਦੀ ਨਾਲ ਹੀ ਹੁਣ ਆਪਾਂ ਅਤੀਤ ਦੇ ਵਿੱਚੋਂ ਤੇ ਸਰ ਜਾਰਜ ਐਵਰੈਸਟ ਦੀ ਕਹਾਣੀ ਤੋਂ ਵਰਤਮਾਨ ਦੇ ਵਿੱਚ ਆਉਂਦੇ ਹਾਂ ਤੇ ਆਪਣੀ ਕਹਾਣੀ ਦੇ ਕਿਰਦਾਰ ਨੂੰ ਵੀ ਬਦਲ ਦਿੰਦੇ ਹਾਂ। ਸਾਲ ਦੋ ਹਜ਼ਾਰ ਉੱਨੀ ਦੇ ਵਿੱਚ ਉੱਤਰਾਖੰਡ ਗੌਰਮੈਂਟ ਇਸ ਪੂਰੀ ਦੀ ਪੂਰੀ ਜਗ੍ਹਾ ਨੂੰ, ਇਸ ਪ੍ਰਾਪਰਟੀ ਨੂੰ ਰੈਨੋਵੇਟ ਕਰਨ ਦਾ ਪਲਾਨ ਬਣਾਉਂਦੀ ਆ ਤੇ ਨਾਲ ਦੀ ਨਾਲ ਹੀ ਉਹਨਾਂ ਦਾ ਪਲਾਨ ਹੁੰਦਾ ਕਿ ਇਸ ਪੂਰੀ ਜਗ੍ਹਾ ਨੂੰ ਇੱਕ ਬਹੁਤ ਵੱਡੀ ਟੂਰਿਸਟ ਅਟਰੈਕਸ਼ਨ ਬਣਾਇਆ ਜਾਏ। ਇਸ ਪੂਰੀ ਪ੍ਰਾਪਰਟੀ ਨੂੰ ਰੈਨੋਵੇਟ ਕਰਨ ਦੇ ਲਈ ਏਸ਼ੀਅਨ ਡਿਵੈਲਪਮੈਂਟ ਬੈਂਕ ਤੋਂ ਤਕਰੀਬਨ ਛੱਬੀ ਕਰੋੜ ਰੁਪਈਏ ਦਾ ਜਾਂ ਐਗਜ਼ੈਕਟਲੀ ਪੱਚੀ ਪੁਆਇੰਟ ਪੰਜ ਕਰੋੜ ਰੁਪਈਏ ਦਾ ਲੋਨ ਲਿਆ ਜਾਂਦਾ। ਇਸ ਤੋਂ ਪਹਿਲਾਂ ਇਸ ਜਗ੍ਹਾ ਦੇ ਉੱਪਰ ਪਹੁੰਚਣਾ ਬਹੁਤ ਹੀ ਜ਼ਿਆਦਾ ਮੁਸ਼ਕਿਲ ਹੁੰਦਾ ਸੀ। ਹੌਲੀ-ਹੌਲੀ ਇਹਨਾਂ ਸਾਰੀਆਂ ਚੀਜ਼ਾਂ ਨੂੰ ਕਲੀਅਰ ਕੀਤਾ ਜਾਂਦਾ, ਇੱਕ ਬੜੀ ਚੰਗੀ ਸੜਕ ਇੱਥੇ ਬਣਾਈ ਜਾਂਦੀ ਆ। ਇਸ ਤੋਂ ਬਾਅਦ ਜੁਲਾਈ ਦੋ ਹਜ਼ਾਰ ਇੱਕੀ ਦੇ ਵਿੱਚ ਉੱਤਰਾਖੰਡ ਦੇ ਵਿੱਚ ਬੀਜੇਪੀ ਦੀ ਗੌਰਮੈਂਟ ਬਣਦੀ ਆ, ਪੁਸ਼ਕਰ ਸਿੰਘ ਧਾਮੀ ਉੱਥੋਂ ਦੇ ਚੀਫ ਮਿਨਿਸਟਰ ਬਣਦੇ ਆ।
ਪ੍ਰਾਪਰਟੀ ਨੂੰ ਪੂਰੀ ਤਰ੍ਹਾਂ ਦੇ ਨਾਲ ਰੈਨੋਵੇਟ ਕੀਤਾ ਗਿਆ ਵਾ ਤੇ ਇਸ ਤੋਂ ਬਾਅਦ ਪੁਸ਼ਕਰ ਸਿੰਘ ਧਾਮੀ ਹੋਣਾ ਦੀ ਗਵਰਨਮੈਂਟ ਇਸ ਪੂਰੀ ਦੀ ਪੂਰੀ ਪ੍ਰਾਪਰਟੀ ਨੂੰ ਲੀਜ਼ ਦੇ ਉੱਪਰ ਕਿਸੇ ਇਨਸਾਨ ਨੂੰ ਦੇਣ ਦਾ ਪ੍ਰੋਸੀਜਰ ਸ਼ੁਰੂ ਕਰਦੀ ਆ। ਦਸੰਬਰ ਦੋ ਹਜ਼ਾਰ ਬਾਈ ਦੇ ਵਿੱਚ ਉੱਤਰਾਖੰਡ ਡਿਵੈਲਪਮੈਂਟ ਬੋਰਡ ਇਸ ਪੂਰੀ ਪ੍ਰਾਪਰਟੀ ਨੂੰ ਪੰਦਰਾਂ ਸਾਲ ਦੇ ਲਈ ਲੀਜ਼ ਦੇ ਉੱਪਰ ਦੇਣ ਦੇ ਲਈ ਟੈਂਡਰ ਕੱਢਣੇ ਸ਼ੁਰੂ ਕਰਦਾ। ਇੱਕ ਸੌ ਬਿਆਲੀ ਏਕੜ ਦੇ ਵਿੱਚ ਫੈਲੀ ਹੋਈ ਤੀਹ ਹਜ਼ਾਰ ਕਰੋੜ ਰੁਪਈਏ ਦੀ ਵੈਲਿਊ ਦੀ ਇਹ ਵਾਲੀ ਪ੍ਰਾਪਰਟੀ ਪੰਦਰਾਂ ਸਾਲ ਦੇ ਲਈ ਕਿਸੇ ਇੱਕ ਕੰਪਨੀ ਨੂੰ, ਕਿਸੇ ਇੱਕ ਆਰਗੇਨਾਈਜੇਸ਼ਨ ਨੂੰ ਗਹਿਣੇ ਦੇ ਰੂਪ ਦੇ ਵਿੱਚ ਲੀਜ਼ ਦੇ ਉੱਪਰ ਮਿਲ ਜੂਗੀ, ਤਾਂ ਉਸ ਕੰਪਨੀ ਦੇ ਲਈ ਇੱਕ ਬਹੁਤ ਹੀ ਜ਼ਿਆਦਾ ਚੰਗਾ ਸੌਦਾ ਵਾ। ਟੈਂਡਰ ਕੱਢੇ ਜਾਂਦੇ ਆ ਤਾਂ ਆਖਿਰ ਦੇ ਵਿੱਚ ਸਿਰਫ ਤਿੰਨ ਕੰਪਨੀਆਂ ਬਚਦੀਆਂ ਨੇ ਤੇ ਇਹਨਾਂ ਤਿੰਨਾਂ ਦੇ ਨਾਮ ਨੇ ਰਾਜਾਸ ਏਰੋਸਪੋਰਟਸ, ਪ੍ਰਾਕ੍ਰਿਤੀ ਆਰਗੈਨਿਕਸ ਤੇ ਪਰੂਆ ਅਗਰੀ ਸਾਇੰਸ ਪ੍ਰਾਈਵੇਟ ਲਿਮਟਿਡ। ਤੇ ਫਾਈਨਲੀ ਰਾਜਾਸ ਏਰੋਸਪੋਰਟਸ ਵਾਲੇ ਸਿਰਫ ਇੱਕ ਕਰੋੜ ਰੁਪਈਏ ਦੀ ਟੈਂਡਰ ਦੇ ਨਾਲ, ਇੱਕ ਕਰੋੜ ਰੁਪਈਏ ਦੀ ਰਾਸ਼ੀ ਦੇ ਨਾਲ ਇੱਕ ਸੌ ਬਿਆਲੀ ਏਕੜ ਦੀ ਇਹ ਤੀਹ ਹਜ਼ਾਰ ਕਰੋੜ ਦੀ ਪ੍ਰਾਪਰਟੀ ਨੂੰ ਪੰਦਰਾਂ ਸਾਲਾਂ ਦੇ ਲਈ ਗਹਿਣੇ ਲੈ ਲੈਂਦੇ ਨੇ। ਤੇ ਹਰ ਸਾਲ ਦੇ ਕਿੰਨੀ ਐਪਰੀਸੀਏਸ਼ਨ ਹੋਊਗੀ? ਸਿਰਫ ਤਿੰਨ ਪਰਸੈਂਟ ਦੀ। ਮਤਲਬ ਉਹਨਾਂ ਨੂੰ ਹਰ ਸਾਲ ਸਿਰਫ ਤਿੰਨ ਪਰਸੈਂਟ ਦੇ ਵਾਧੇ ਦੇ ਨਾਲ ਅਮਾਉਂਟ ਦੇਣੀ ਪਊਗੀ। ਹੁਣ ਇੱਥੇ ਆ ਕੇ ਇਹ ਸਾਰਾ ਦਾ ਸਾਰਾ ਘਪਲਾ ਸ਼ੁਰੂ ਹੁੰਦਾ, ਜਾਂ ਫਿਰ ਕਹਿ ਲਓ ਇੱਕ ਬਹੁਤ ਵੱਡੀ ਕੰਟਰੋਵਰਸੀ ਸ਼ੁਰੂ ਹੁੰਦੀ ਆ। ਜਿਹੜੀਆਂ ਤਿੰਨ ਕੰਪਨੀਆਂ ਦੇ ਮੈਂ ਨਾਂ ਲਏ ਨੇ, ਜਿਹੜੀਆਂ ਬਿਲਕੁਲ ਅਖੀਰ ਤੱਕ ਬਚਦੀਆਂ ਨੇ, ਉਹ ਤਿੰਨੇ ਹੀ ਕੰਪਨੀਆਂ ਦਰਅਸਲ ਸਿਰਫ ਇੱਕੋ ਹੀ ਇਨਸਾਨ ਦੀਆਂ ਨੇ। ਤੇ ਇਹ ਇਨਸਾਨ ਕੌਣ ਆ? ਬਾਬਾ ਰਾਮਦੇਵ ਦਾ ਆਪਣਾ ਖਾਸ ਚੇਲਾ ਬਾਲਾ ਕ੍ਰਿਸ਼ਨਨ। ਉਹੀ ਬਾਲਾ ਕ੍ਰਿਸ਼ਨਨ ਜਿਹੜਾ ਇਸ ਤੋਂ ਪਹਿਲਾਂ ਬਹੁਤ ਸਾਰੀਆਂ ਕੰਟਰੋਵਰਸੀਜ਼ ਦੇ ਵਿੱਚ ਫਸਿਆ ਰਹਿੰਦਾ, ਬਹੁਤ ਸਾਰੀਆਂ ਅਦਾਲਤਾਂ ਦੇ ਵਿੱਚ ਉਹਦੇ ਖਿਲਾਫ ਕੇਸ ਵਗੈਰਾ ਚੱਲ ਰਹੇ ਆ। ਤੇ ਸਭ ਤੋਂ ਸੀਰੀਅਸ ਕੇਸ ਕਿਹੜੇ ਨੇ? ਕਰੋਨਾ ਦੇ ਟਾਈਮ ਦੇ ਉੱਪਰ ਬਹੁਤ ਸਾਰੀਆਂ ਬਿਨਾਂ ਕਿਸੇ ਵੀ ਅਥਾਰਟੀ ਲੈਣ ਦੇ ਆਪਣੀਆਂ ਹੀ ਕਰੋਨਾ ਦੀਆਂ ਦਵਾਈਆਂ ਬਣਾ ਕੇ ਲੋਕਾਂ ਨੂੰ ਵੇਚ ਦੇਣਾ ਤੇ ਇਹ ਕਲੇਮ ਕਰਨਾ ਕਿ ਇਹਨਾਂ ਦਵਾਈਆਂ ਦੇ ਨਾਲ ਕਰੋਨਾ ਠੀਕ ਹੋ ਜਾਊਗਾ, ਜਾਂ ਇਸ ਤੋਂ ਬਿਨਾਂ ਬਹੁਤ ਸਾਰੀਆਂ ਹੋਰ ਦਵਾਈਆਂ ਕਿ ਇਹਨਾਂ ਦਵਾਈਆਂ ਨਾਲ ਕੈਂਸਰ ਠੀਕ ਹੁੰਦਾ ਜਾਂ ਫਿਰ ਹੋਰ ਬਹੁਤ ਸਾਰੀਆਂ ਖਤਰਨਾਕ ਬਿਮਾਰੀਆਂ ਠੀਕ ਹੁੰਦੀਆਂ ਨੇ। ਹੁਣ ਇਹਨਾਂ ਤਿੰਨੇ ਕੰਪਨੀਆਂ ਦੇ ਵਿੱਚ ਸਿੱਧਾ ਸਿੱਧਾ ਲਿੰਕ, ਸਿੱਧਾ ਸਿੱਧਾ ਨਾਮ ਬਾਲਾ ਕ੍ਰਿਸ਼ਨਨ ਦਾ ਹੋਣ ਦੇ ਬਾਵਜੂਦ ਉੱਤਰਾਖੰਡ ਟੂਰਿਜ਼ਮ ਬੋਰਡ ਇਹਦੇ ਉੱਪਰ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਓਬਜੈਕਸ਼ਨ ਨਹੀਂ ਉਠਾਉਂਦਾ। ਤੇ ਸਭ ਤੋਂ ਪਹਿਲੀ ਵਾਰੀ ਇਹ ਵਾਲੀ ਖਬਰ ਨੂੰ ਕੌਣ ਪ੍ਰਕਾਸ਼ਿਤ ਕਰਦਾ? ਇੰਡੀਅਨ ਐਕਸਪ੍ਰੈਸ ਅਖਬਾਰ ਵਾਲੇ। ਤੇ ਜਦੋਂ ਇੰਡੀਅਨ ਐਕਸਪ੍ਰੈਸ ਅਖਬਾਰ ਦੇ ਪੱਤਰਕਾਰ ਉੱਤਰਾਖੰਡ ਟੂਰਿਜ਼ਮ ਡਿਪਾਰਟਮੈਂਟ ਦੇ ਹੈੱਡ ਅਮਿਤ ਲੋਹਾਨੀ ਨੂੰ ਇਹ ਕੁਐਸਚਨ ਪੁੱਛਦੇ ਆ ਕਿ ਕੀ ਟੈਂਡਰ ਦੇ ਵਿੱਚ ਬਿਡ ਕਰਨ ਵਾਲੀਆਂ ਅਲੱਗ-ਅਲੱਗ ਕੰਪਨੀਆਂ ਦਾ ਕੋਈ ਇੱਕੋ ਹੀ ਮਾਲਕ ਹੋ ਸਕਦਾ, ਤਾਂ ਅੱਗੇ ਉਹਨਾਂ ਦਾ ਜਵਾਬ ਹੁੰਦਾ ਕਿ ਟੈਂਡਰ ਸਭ ਦੇ ਲਈ ਓਪਨ ਹੈ ਤੇ ਕੋਈ ਵੀ ਇਹਦੇ ਵਿੱਚ ਬਿਡ ਕਰ ਸਕਦਾ। ਪਰ ਇੱਥੇ ਦਿਲਚਸਪ ਚੀਜ਼ ਇਹ ਆ ਕਿ ਜਿਹੜੀਆਂ ਤਿੰਨ ਕੰਪਨੀਆਂ ਬਚਦੀਆਂ ਨੇ, ਜਿਨ੍ਹਾਂ ਨੂੰ ਗਵਰਨਮੈਂਟ ਨੇ ਟੈਂਡਰ ਦੇਣ ਦੇ ਲਈ ਮੰਨਿਆ, ਫਾਈਨਲ ਜਿਨ੍ਹਾਂ ਦੀ ਬਿਡ ਨੂੰ ਅਸੈਪਟ ਕੀਤਾ, ਉਹ ਤਿੰਨੇ ਅਸਲ ਦੇ ਵਿੱਚ ਸਿਰਫ ਇੱਕੋ ਹੀ ਇਨਸਾਨ ਦੀਆਂ ਨੇ, ਬਾਕੀ ਹਰ ਕਿਸੇ ਦੀ ਬਿਡ ਨੂੰ ਰਿਜੈਕਟ ਕੀਤਾ ਗਿਆ।
ਹੁਣ ਆਪਾਂ ਇੱਥੇ ਥੋੜ੍ਹੀ ਜਿਹੀ ਗੱਲ ਕਰ ਲੈਂਦੇ ਹਾਂ ਉਸ ਕੰਪਨੀ ਦੀ ਜਿਹਨੂੰ ਇਹ ਵਾਲਾ ਟੈਂਡਰ ਮਿਲਦਾ ਵਾ ਸਿਰਫ ਇੱਕ ਕਰੋੜ ਰੁਪਏ ਦੇ ਵਿੱਚ, ਰਾਜਾਸ ਏਰੋ ਸਪੋਰਟਸ। ਸਾਲ ਦੋ ਹਜ਼ਾਰ ਬਾਈ ਤੇਈ ਦੇ ਵਿੱਚ ਇਸ ਕੰਪਨੀ ਦਾ ਪੂਰਾ ਦਾ ਪੂਰਾ ਟਰਨਓਵਰ ਕਿੰਨਾ ਸੀ? ਸਿਰਫ ਇੱਕ ਕਰੋੜ ਤੇ ਸਤਾਰਾਂ ਲੱਖ ਰੁਪਈਆ। ਪਰ ਇਸ ਟੈਂਡਰ ਨੂੰ ਮਿਲਣ ਤੋਂ ਸਿਰਫ ਇੱਕ ਸਾਲ ਤੋਂ ਬਾਅਦ ਹੀ ਪੂਰੇ ਅੱਠ ਗੁਣਾ ਦਾ ਵਾਧਾ ਹੁੰਦਾ ਵਾ ਇਹਨਾਂ ਦੇ ਬਿਜ਼ਨਸ ਦੇ ਵਿੱਚ, ਤੇ ਅਗਲੇ ਸਾਲ ਦਾ ਟਰਨਓਵਰ ਕਿੰਨਾ ਹੁੰਦਾ? ਨੌਂ ਕਰੋੜ ਬਿਆਸੀ ਲੱਖ ਰੁਪਈਆ। ਹੁਣ ਮੈਂ ਤੁਹਾਨੂੰ ਇੱਥੇ ਇੰਨੀ ਚੀਜ਼ ਵੀ ਦੱਸ ਦਿੰਨਾ ਕਿ ਇਹ ਜਿਹੜੀ ਜਗ੍ਹਾ ਵਾ ਇਹ ਟੂਰਿਸਟ ਦੇ ਵਿੱਚ ਕਿੰਨੀ ਜ਼ਿਆਦਾ ਪਪੂਲਰ ਆ, ਤੇ ਇਹਨੂੰ ਕਿਸੇ ਵੀ ਕੰਪਨੀ ਨੂੰ ਸਿਰਫ ਇੱਕ ਕਰੋੜ ਰੁਪਈਏ ਦੇ ਵਿੱਚ ਦੇਣ ਦਾ ਮਤਲਬ ਹੈਗਾ ਕਿ ਸਰਕਾਰ ਨੇ ਖੁਦ ਆਪਣਾ ਇੰਨਾ ਜ਼ਿਆਦਾ ਵੱਡਾ ਨੁਕਸਾਨ ਕੀਤਾ। ਜੇ ਉਹ ਖੁਦ ਹੀ ਇਸ ਪ੍ਰਾਪਰਟੀ ਨੂੰ ਮੈਨੇਜ ਕਰਦੀ ਆਮ ਲੋਕਾਂ ਦੇ ਪੈਸੇ ਦੇ ਨਾਲ, ਤੇ ਬਾਅਦ ਦੇ ਵਿੱਚ ਉਹਨਾਂ ਦਾ ਆਪਣਾ ਖਜ਼ਾਨਾ ਕਿੰਨਾ ਭਰ ਸਕਦਾ ਸੀ। ਜਦੋਂ ਹੀ ਇਸ ਪ੍ਰਾਪਰਟੀ ਨੂੰ ਦੁਬਾਰਾ ਰੈਨੋਵੇਟ ਕੀਤਾ ਜਾਂਦਾ ਤਾਂ ਪਹਿਲੇ ਸਾਲ ਹੀ ਦੋ ਲੱਖ ਤੋਂ ਜ਼ਿਆਦਾ ਟੂਰਿਸਟ ਇਸ ਪ੍ਰਾਪਰਟੀ ਨੂੰ ਦੇਖਣ ਦੇ ਲਈ ਇੱਥੇ ਆਉਂਦੇ ਨੇ, ਤੇ ਇਹਨਾਂ ਟੂਰਿਸਟ ਤੋਂ ਹੋਣ ਵਾਲੀ ਕਮਾਈ ਜਿੱਥੇ ਸਰਕਾਰੀ ਖਜ਼ਾਨੇ ਦੇ ਵਿੱਚ ਜਾ ਸਕਦੀ ਸੀ, ਉਹਦੇ ਨਾਲ ਦੁਬਾਰਾ ਟੂਰਿਜ਼ਮ ਦੇ ਉੱਪਰ ਜਾਂ ਹੋਰ ਕਿਸੇ ਜਗ੍ਹਾ ਦੇ ਉੱਪਰ ਪੈਸੇ ਲੱਗ ਸਕਦੇ ਸੀ, ਉਹ ਹੁਣ ਸਾਰੇ ਦੇ ਸਾਰੇ ਜਾਣਗੇ ਬਾਬਾ ਰਾਮਦੇਵ ਦੇ ਆਪਣੇ ਖਾਸ ਚੇਲੇ ਬਾਲਾ ਕ੍ਰਿਸ਼ਨਨ ਦੀ ਜੇਬ ਦੇ ਵਿੱਚ। ਇੱਥੇ ਬਹੁਤ ਸਾਰੀਆਂ ਹੋਰ ਫੈਸਿਲਿਟੀਆਂ ਵੀ ਪ੍ਰੋਵਾਈਡ ਕੀਤੀਆਂ ਜਾ ਰਹੀਆਂ ਨੇ, ਕਿਉਂਕਿ ਇਹ ਜਿਹੜੀ ਪ੍ਰਾਪਰਟੀ ਆ ਇੱਕ ਬਹੁਤ ਹੀ ਜ਼ਿਆਦਾ ਉੱਚੀ ਜਗ੍ਹਾ ਦੇ ਉੱਪਰ ਆ, ਤੇ ਬਹੁਤ ਵਾਰ ਆਪਾਂ ਦੇਖਿਆ ਖਰਾਬ ਮੌਸਮ ਹੋਣ ਕਰਕੇ ਸੜਕਾਂ ਦੀ ਜਿਹੜੀ ਕਨੈਕਟੀਵਿਟੀ ਆ ਥੱਲੇ ਵਾਲੇ ਮੇਨ ਸ਼ਹਿਰਾਂ ਦੀ, ਸਪੈਸ਼ਲੀ ਦੇਹਰਾਦੂਨ ਦੇ ਨਾਲ ਮਸੂਰੀ ਦੀ, ਟੁੱਟ ਜਾਂਦੀ ਆ। ਤਾਂ ਇਸੇ ਕਰਕੇ ਹੈਲੀਕਾਪਟਰ ਦੇ ਰਾਹੀਂ ਵੀ ਟੂਰਿਸਟ ਨੂੰ ਇਸ ਜਗ੍ਹਾ ਦੇ ਉੱਪਰ ਲਿਜਾਇਆ ਜਾਂਦਾ ਤੇ ਉਹਨਾਂ ਤੋਂ ਬਹੁਤ ਭਾਰੀ ਫੀਸ ਲਈ ਜਾਂਦੀ ਆ। ਤੇ ਜੇ ਆਪਾਂ ਸਿੰਪਲ ਸਿਰਫ ਇੱਕ ਪਾਰਕਿੰਗ ਦੀ ਗੱਲ ਕਰ ਲਈਏ, ਉਹ ਵੀ ਸਿਰਫ ਟੂ ਵੀਲਰਸ ਦੀ, ਤਾਂ ਚਾਰ ਘੰਟੇ ਦੇ ਸੌ ਰੁਪਏ ਉਹਨਾਂ ਤੋਂ ਲਏ ਜਾਂਦੇ ਆ, ਤੇ ਗੱਡੀਆਂ ਵਾਲਿਆਂ ਤੋਂ, ਫੋਰ ਵੀਲਰ ਵਾਲਿਆਂ ਤੋਂ ਚਾਰ ਘੰਟੇ ਦੇ ਲਏ ਜਾਂਦੇ ਆ ਦੋ ਸੌ ਰੁਪਏ। ਤੇ ਜੇ ਕੋਈ ਕਾਰ ਬਿਲਕੁਲ ਮਿਊਜ਼ੀਅਮ ਦੇ ਸਾਹਮਣੇ ਜਾ ਕੇ ਰੁਕਣਾ ਚਾਹੁੰਦੀ ਆ, ਉੱਥੋਂ ਦੀ ਪਾਰਕਿੰਗ ਨੂੰ ਅਵੇਲ ਕਰਨਾ ਚਾਹੁੰਦੀ ਆ, ਤਾਂ ਫਿਰ ਚਾਰ ਘੰਟੇ ਦੇ ਰੁਪਏ ਹੋ ਜਾਂਦੇ ਆ ਇੱਕ ਹਜ਼ਾਰ, ਤੇ ਉਸ ਤੋਂ ਬਾਅਦ ਹਰ ਇੱਕ ਘੰਟੇ ਦੇ ਦੋ ਸੌ ਰੁਪਏ ਐਕਸਟਰਾ ਤੁਹਾਨੂੰ ਦੇਣੇ ਪੈਣਗੇ। ਤੇ ਜਿਹੜੀ ਮਿਊਜ਼ੀਅਮ ਦੀ ਇਸ ਪੂਰੀ ਪ੍ਰਾਪਰਟੀ ਦੀ ਐਂਟਰੀ ਆ, ਉਹ ਛੋਟੇ ਬੱਚਿਆਂ ਦੇ ਲਈ ਸੌ ਰੁਪਏ ਤੇ ਅਡਲਟਸ ਦੇ ਲਈ ਦੋ ਸੌ ਰੁਪਏ। ਤੇ ਜਿਹੜੀ ਹੁਣੇ ਮੈਂ ਤੁਹਾਨੂੰ ਹੈਲੀਕਾਪਟਰ ਰਾਈਡ ਦੱਸੀ ਆ, ਜੇ ਉਹ ਪੰਜ ਤੋਂ ਸੱਤ ਮਿੰਟ ਦੀ ਹੋਊਗੀ ਤਾਂ ਤੁਹਾਨੂੰ ਇੱਕ ਇਨਸਾਨ ਦੇ ਲਈ ਖਰਚਣੇ ਪੈਣਗੇ ਪੰਜ ਹਜ਼ਾਰ ਰੁਪਏ, ਤੇ ਜੇ ਉਹ ਹੋਊਗੀ ਦਸ ਤੋਂ ਬਾਰਾਂ ਮਿੰਟ ਦੀ ਤਾਂ ਫਿਰ ਤੁਹਾਨੂੰ ਇੱਕ ਇੱਕ ਇਨਸਾਨ ਦੇ ਲਈ ਅੱਠ ਹਜ਼ਾਰ ਰੁਪਈਆ ਖਰਚਣਾ ਪਊਗਾ। ਤੇ ਇਸ ਤੋਂ ਬਾਅਦ ਹਿਮਾਲਯਨ ਐਕਸਪੀਡੀਸ਼ਨ ਕਰਕੇ ਵੀ ਇੱਕ ਰਾਈਡ ਹੈਗੀ ਆ ਜਿਹੜੀ ਹੈ ਪੂਰੇ ਇੱਕ ਘੰਟੇ ਦੀ, ਉਹਦੇ ਲਈ ਚਾਰਜਸ ਹੈਗੇ ਆ ਇਕੱਤੀ ਹਜ਼ਾਰ ਰੁਪਈਆ ਪਰ ਪਰਸਨ। ਤੇ ਇਸ ਤੋਂ ਇਲਾਵਾ ਇੱਕ ਹੋਰ ਖਾਸ ਤਰ੍ਹਾਂ ਦੀ ਹੈਲੀਕਾਪਟਰ ਰਾਈਡ ਆ, ਉਹ ਵੀ ਬਿਲਕੁਲ ਇੱਕ ਘੰਟੇ ਦੀ ਆ, ਪਰ ਉਹਦੇ ਚਾਰਜਸ ਨੇ ਇੱਕ ਲੱਖ ਤੇ ਚੁਰਾਸੀ ਹਜ਼ਾਰ ਰੁਪਈਆ। ਇਹ ਉਹ ਸਾਰੀ ਦੀ ਸਾਰੀ ਅਮਾਉਂਟ ਆ ਜਿਹੜੀ ਸਰਕਾਰ ਦੇ ਆਪਣੇ ਖਜ਼ਾਨੇ ਵਿੱਚ ਜਾ ਸਕਦੀ ਸੀ, ਪਰ ਸਰਕਾਰ ਨੇ ਖੁਦ ਹੀ ਇਹਨੂੰ ਆਪਣੇ ਵੱਲ ਨਾ ਆ ਕੇ ਬਾਬਾ ਰਾਮਦੇਵ ਦੇ ਇੱਕ ਚੇਲੇ ਦੀ ਜੇਬ ਦੇ ਵੱਲ ਨੂੰ ਡਾਇਰੈਕਟ ਕਰਤਾ।
ਸਿਰਫ ਇੰਨਾ ਹੀ ਨਹੀਂ, ਇਸ ਤੋਂ ਇਲਾਵਾ ਉੱਤਰਾਖੰਡ ਸਿਵਲ ਐਵੀਏਸ਼ਨ ਡਿਪਾਰਟਮੈਂਟ ਨੇ ਰਾਜਾਸ ਏਰੋਸਪੋਰਟ ਵਾਲਿਆਂ ਨੂੰ ਇੱਕ ਹੋਰ ਬਹੁਤ ਹੀ ਜ਼ਿਆਦਾ ਵੱਡਾ ਕੰਟਰੈਕਟ ਦਿੱਤਾ। ਸਟੇਟ ਏਅਰ ਕਨੈਕਟੀਵਿਟੀ ਸਕੀਮ ਦੇ ਤਹਿਤ ਇੱਕ ਹੋਰ ਹੈਲੀਕਾਪਟਰ ਰਾਈਡ ਸ਼ੁਰੂ ਕੀਤੀ ਗਈ ਜੌਲੀ ਗ੍ਰੈਂਟ ਹੈਲੀਪੈਡ ਤੋਂ ਜਾਰਜ ਐਵਰੈਸਟ ਤੱਕ ਦੀ, ਤੇ ਇੱਥੇ ਵੀ ਰਾਜਾਸ ਏਰੋਸਪੋਰਟ ਵਾਲਿਆਂ ਨੂੰ ਕਿਸੇ ਵੀ ਤਰ੍ਹਾਂ ਦੇ ਪਾਰਕਿੰਗ ਚਾਰਜੇਸ ਨਹੀਂ ਦੇਣੇ ਪੈਣਗੇ ਆਪਣੇ ਹੈਲੀਕਾਪਟਰਸ ਦੇ ਲਈ, ਜਦੋਂ ਕਿ ਹੋਰ ਕਿਸੇ ਵੀ ਕੰਪਨੀ ਦੇ ਜੇ ਹੈਲੀਕਾਪਟਰਸ ਇੱਥੇ ਰੁਕਣਗੇ, ਇਸ ਹੈਲੀਪੈਡ ਨੂੰ ਵਰਤਣਗੇ, ਤਾਂ ਉਹਨਾਂ ਨੂੰ ਇੱਕ ਬਹੁਤ ਹੀ ਭਾਰੀ ਕੀਮਤ ਇਹਦੀ ਅਦਾ ਕਰਨੀ ਪਊਗੀ। ਹੁਣ ਆਪਾਂ ਸਾਰਿਆਂ ਨੂੰ ਪਤਾ ਬਾਬਾ ਰਾਮਦੇਵ ਤੇ ਪਤੰਜਲੀ ਕੰਪਨੀ ਦਾ ਕਨੈਕਸ਼ਨ, ਤੇ ਇਸੇ ਪਤੰਜਲੀ ਕੰਪਨੀ ਦਾ ਮੈਨੇਜਿੰਗ ਡਾਇਰੈਕਟਰ ਆਫ ਆਯੁਰਵੇਦਾ ਕੌਣ ਆ? ਇਹੀ ਬਾਲਾ ਕ੍ਰਿਸ਼ਨਨ। ਤਾਂ ਇਹ ਸੀ ਬਾਬਾ ਰਾਮਦੇਵ ਦੇ ਨਾਲ ਜੁੜੀ ਹੋਈ ਇੱਕ ਹੋਰ ਵੱਡੀ ਕੰਟਰੋਵਰਸੀ ਦੀ, ਜਾਂ ਫਿਰ ਕਹਿ ਲਈਏ ਕੰਟਰੋਵਰਸੀ ਤਾਂ ਇਹ ਆਮ ਲੋਕਾਂ ਦੇ ਲਈ ਆ, ਬਾਬਾ ਰਾਮਦੇਵ ਦੇ ਲਈ ਤਾਂ ਇੱਕ ਹੋਰ ਬਹੁਤ ਵੱਡਾ ਪ੍ਰੋਜੈਕਟ ਆ ਅਥਾਹ ਪੈਸਾ ਕਮਾਉਣ ਦਾ। ਇਸ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ, ਤੇ ਮੈਨੂੰ ਉਮੀਦ ਆ ਕਿ ਇਸ ਵੀਡੀਓ ਦੇ ਨਾਲ ਤੁਹਾਡੀ ਜਾਣਕਾਰੀ ਦੇ ਵਿੱਚ ਕਮ ਸੇ ਕਮ ਥੋੜਾ ਬਹੁਤ ਵਾਧਾ ਹੋਰ ਜ਼ਰੂਰ ਹੋਇਆ ਹੋਊਗਾ। ਹੁਣ ਮੈਂ ਤੁਹਾਨੂੰ ਮਿਲੂੰਗਾ ਕੱਲ ਕਿਸੇ ਹੋਰ ਵੀਡੀਓ ਦੇ ਵਿੱਚ ਕਿਸੇ ਹੋਰ ਤਰ੍ਹਾਂ ਦੀ ਜਾਣਕਾਰੀ ਦੇ ਨਾਲ।